ਹੁਣ ਪੱਗ ਭਾਵੇਂ ਉਹ ਖਾਨ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਸਿੰਘ ਸਾਹਿਬ ਦੀ ਹੋਵੇ ਤੇ ਪੱਗ ਭਾਵੇਂ ਉਹ ਬਾਉ ਜੀ ਦੀ ਹੋਵੇ ਕੀ ਸਮਝਿਓ ਤੇ ਫੇਰ ਪਾਰਲੀਮੈਂਟ 'ਈ ਤਾਂ ਪੱਗਾਂ ਹੀ ਨਜ਼ਰ ਆਣੀਆਂ ਸੀਗੀਆਂ ਤੇ ਉਹ ਕਿੱਦਾਂ ਘਟਾਣੀਆਂ ਸੀਗੀਆਂ ਉੱਥੇ ਗਣਤੀ ਕਿੱਦਾਂ ਘਟਣੀ ਸੀਗੀ ਉਹਦਾ ਤਵਾਜੁਮ ਕਿੱਦਾਂ ਬਰਕਰਾਰ ਕਰਨਾ ਸੀਗਾ ਇਸ ਲਈ ਪੰਜਾਬ ਦੀ ਵੰਡ ਜਿਹੜੀ ਹੈ ਉਹ ਸਿਆਸਤਦਾਨਾਂ ਲਈ ਜ਼ਰੂਰੀ ਸੀ ਪੰਜਾਬੀਆਂ ਲਈ ਜ਼ਰੂਰੀ ਨਹੀਂ ਸੀ ਪੰਜਾਬ ਦੇ ਮੁਸਲਮਾਨਾਂ ਨੇ ਪੰਜਾਬ ਦੇ ਹਿੰਦੂਆਂ ਨੇ ਸਿੱਖਾਂ ਨੇ ਨਹੀਂ ਕਿਹਾ ਵੀ ਸਾਨੂੰ ਵੰਡ ਦਿਓ ਅਈ ਤਰ ਕਰੋੜਾਂ ਸਾਲਾਂ ਤੋਂ ਆਪਸ ਦੇ ਵਿੱਚ ਇਕੱਠੇ ਰਹਿੰਦੇ ਆ ਰਹੇ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪੜੋ ਉਦੋਂ ਦੀ ਮੁਸਲਮਾਨ ਤੇ Hindu ਆਪਸ ਚ ਇਕੱਠੇ ਰਹਿੰਦੇ ਆ ਰਹੇ ਨੇ ਭਾਈ ਮਰਦਾਨਾ ਜੀ ਦੀ ਸਭ ਤੋਂ ਢੀਕ ਸਭ ਤੋਂ ਤੇ ਉਹ ਤੇ ਪੰਜਾਬ ਦੇ ਲੋਕਾਂ ਨੇ ਤਾਂ ਨਾ ਕਿਹਾ ਵੀ ਨਹੀਂ ਸਾਨੂੰ ਵੰਡੋ ਨਾ ਉਹ ਤਾਂ ਜਿਹੜਾ ਸਿਆਸਤਦਾਨ ਬੈਠਾ ਸੀਗਾ ਦਿੱਲੀ ਚ ਉਹਦੀ ਖਾਹਿਸ਼ ਸੀਗੀ ਕਿ ਪੰਜਾਬ ਨੂੰ ਅਗਰ ਨਹੀਂ ਵੰਡਿਆ ਗਿਆ ਤੇ ਫਿਰ ਪੰਜਾਬ ਜਿਹੜਾ ਉਹ ਸਾਡੇ ਤੇ ਰਾਜ ਕਰੇਗਾ ਭਾਵੇਂ ਉਹ ਰਾਜ ਡੈਮੋਕ੍ਰੇਸੀ ਜੀ ਹੋਣਾ ਸੀ ਭਾਵੇਂ ਉਹ ਰਾਜ ਇਨਸਾਫ ਦਾ ਹੀ ਹੋਣਾ ਸੀ ਮੁਹੱਬਤ ਦਾ ਹੀ ਹੋਣਾ ਸੀਗਾ ਪੂਰੇ ਦੇਸ਼ ਦੇ ਲਈ ਖੁਸ਼ਹਾਲੀ ਦਾ ਹੋਣਾ ਸੀਗਾ ਲੇਕਿਨ ਕਈ ਲੋਕਾਂ ਨੂੰ ਜਿਹੜਾ ਹੈ ਉਹ ਆਪਣਾ ਵਰਚਸਫ ਚੰਗਾ ਲੱਗਦਾ ਹੈ ਸਿਰਫ ਆਪਣੀ ਖੁਦ ਮੁਖਤਾਰੀ ਚੰਗੀ ਲੱਗਦੀ ਹੈ ਇਸ ਲਈ ਉਹ ਬਹੁਤ ساری ਕੌਮਾਂ ਦਾ ਜਿਹੜਾ ਉਹ ਨੁਕਸਾਨ ਕਰਦੇ ਇੱਕ ਇਹ ਵੀ ਗੱਲ ਆ ਵੀ ਤੁਸੀਂ ਵੀ ਗੱਲ ਕਹੀ ਹੈ ਵੀ ਕਈਆਂ ਨੂੰ ਲੱਗਦਾ ਸੀ ਵੀ ਅਸੀਂ ਵਾਪਸ ਆ ਜਾਣਾ ਕਈ ਆਪਣਾ ਸਮਾਨ ਵੀ ਉੱਥੇ ਛੱਡ ਕੇ ਆਏ ਕੋਈ ਜ਼ਮੀਨ ਦੇ ਵਿੱਚ ਦੱਬ ਆਇਆ ਪਰ ਇੱਕ ਗੱਲ ਮੈਂ ਵੀ ਇਹ ਪੜੀ ਸੀਗੀ ਵੀ ਲੋਕਾਂ ਨੂੰ ਕਿੱਥੇ ਨਾ ਕਿੱਥੇ ਲੱਗਦਾ ਸੀ ਉਹਨਾਂ ਨੇ ਵਾਪਸ ਆ ਜਾਣਾ ਤੇ ਉਸ ਸਮੇਂ ਉਹਨਾਂ ਨੇ ਕਿਦਾਂ ਗਸ਼ਟ ਸਹੇ ਪੈਦਲ ਪੈਦਲ ਲੋਕ ਗਏ ਕਿਸੇ ਨੇ ਵੀ ਮੈਂ ਦੇਖ ਰਿਹਾ ਸੀ ਵੀਡੀਓ ਕਹਿੰਦਾ 11 ਦਿਨ ਸਾਨੂੰ ਲੱਗੇ ਪੈਦਲ ਜਾਂਦੇ ਜਾਂਦੇ ਅਸੀਂ ਵੀ ਆਪਣੇ ਜਦੋਂ ਦਾਦਾ ਜੀ ਨਾਲ ਜਾਂ ਦਾਦੀ ਜੀ ਨਾਲ ਮੈਂ ਗੱਲ ਕਰਦਾ ਸੀ ਉਹ ਵੀ ਕਹਿੰਦੇ ਸੀ ਵੀ ਸਾਨੂੰ 15 ਦਿਨ ਲੱਗੇ ਆਂਦੇ ਜਾਂਦੇ ਆ ਉਹ ਸੀਨ ਤਾਂ ਅਸੀਂ ਤਾਂ ਸੁਣ ਸਕਦੇ ਹਾਂ ਜਿਨ੍ਹਾਂ ਨੇ ਬਤਾਇਆ ਨਾ ਪਾਣੀ ਮਿਲਦਾ ਸੀ ਨਾ ਖਾਣਾ ਮਿਲਦਾ ਸੀ ਕਿਦਾਂ ਉਹਨਾਂ ਨੇ ਸਭ ਕੁਝ ਕੀਤਾ ਹੋਏਗਾ ਅਸਲ ਦੇ ਵਿੱਚ ਕੀ ਹੈ ਕਿ ਉਸ ਸਮੇਂ ਜਦੋਂ ਵੰਡ ਕੀਤੀ ਗਈ ਜਦੋਂ ਐਲਾਨ ਕਰ ਦਿੱਤਾ ਗਿਆ ਤੇ ਸਮਾਜ ਦੇ ਵਿੱਚ ਨਾ ਹਰ ਤਰ੍ਹਾਂ ਦੇ ਲੋਕ ਹੁੰਦੇ ਆ ਉਸ ਵੇਲੇ ਜਿਹੜਾ ਡਾਕੂਆਂ ਦਾ ਤਬਕਾ ਸੀਗਾ ਜਾਂ ਚੋਰਾਂ ਦਾ ਜਿਹੜਾ ਤਬਕਾ ਸੀ ਜਾਂ ਕ੍ਰਿਮੀਨਲ ਮਾਈਂਡਡ ਜਿਹੜੇ ਲੋਕ ਸੀਗੇ ਉਹਨਾਂ ਲਈ ਇਹ ਇੱਕ ਖੂਬਸੂਰਤ ਮੌਕਾ ਸੀ ਇਨਸਾਨਾਂ ਨੂੰ ਬਰਬਾਦ ਕਰਨ ਦਾ ਜਦ ਵੀ ਕਿਤੇ ਕਾਨੂੰਨ ਦੀ ਵਿਵਸਥਾ ਕਮਜ਼ੋਰ ਹੋਏਗੀ ਹਮੇਸ਼ਾ ਇੱਕ ਗੱਲ ਨੂੰ ਯਾਦ ਰੱਖਿਓ ਪਿਛੇ ਜੇ ਅਗਰ ਤੁਸੀਂ ਅਮਰੀਕਾ ਦਾ ਇਤਿਹਾਸ ਪੜੋਗੇ ਤੇ ਅ ਅੱਜ ਤੋਂ ਕਈ ਸਾਲ ਪਹਿਲਾਂ 5 ਮਿੰਟ ਲਈ ਉੱਥੇ ਲਾਈਟ ਜਿਹੜੀ ਹੈ ਪਾਵਰ ਫੇਲ ਹੋ ਗਈ ਪਾਵਰ ਫੇਲ 5 ਮਿੰਟ ਦੇ ਵਿੱਚ ਹੀ ਕਿੰਨੀਆਂ ਡਾਕੂਆਂ ਨੇ ਡਾਕੇ ਮਾਰ ਲਏ ਦੁਕਾਨਾਂ ਭੰਨ ਦਿੱਤੀਆਂ ਲਿਫਟਾਂ 'ਚ ਬਲਤਕਾਰ ਹੋ ਗਏ ਕੀ ਸਮਝਿਓ ਤੇ ਇਹ ਜਦੋਂ ਵੀ ਕਦੀ ਹਾਲਾਤ ਵਿਗੜਦੇ ਹਨ ਤੇ ਉਹਦੇ ਵਿੱਚ ਫਿਰ ਉਹ ਅਨਸਰ ਵੀ ਤਾਂ ਮੌਜੂਦ ਹੁੰਦੇ ਆ ਪਿਛੇ ਜੇ ਜਦੋਂ ਭਾਰਤ ਪਾਕਿਸਤਾਨ ਦੀ ਜਦੋਂ ਜੰਗ ਸ਼ੁਰੂ ਹੋਈ ਤੇ ਆਪਸਾਰੇ ਲੋਗ ਆਪਸ ਵਿੱਚ ਬਹਿੰਦੇ ਸੀ ਚਰਚਾ ਹੁੰਦੀ ਸੀ ਤੇ ਉਦੋਂ ਵੀ ਮੈਂ ਇੱਕ ਗੱਲ ਇਹਨਾਂ ਨੂੰ ਕਹਿੰਦਾ ਹੁੰਦਾ ਸੀ ਮੈਂ ਕਿਹਾ ਦੇਖੋ ਜੰਗ ਭਾਵੇਂ ਜਿੰਨੀ ਦੇਰ ਮਰਜ਼ੀ ਚੱਲਦੀ ਰਹੇ ਜੰਗ ਦੇ ਦੌਰਾਨ ਆਪਣੇ ਮੁਹੱਲੇ 'ਚ ਆਪਣੇ ਸ਼ਹਿਰ ਦੇ ਵਿੱਚ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਰੱਖਣਾ ਇਹ ਸਭ ਤੋਂ ਵੱਡੀ ਚੁਣੌਤੀ ਹੁੰਦੀ ਹੈ ਕਿਉਂਕਿ ਅਗਰ ਤੁਸੀਂ ਇਕੱਲਾ ਦੁਸ਼ਮਣ ਨੂੰ ਦੇਖੋਗੇ ਤੇ ਫਿਰ ਉਹ ਲੋਕ ਜਿਹੜੇ ਅੰਦਰ ਬੈਠੇ ਹੋਏ ਨੇ ਚਾਹੇ ਉਹਨਾਂ 'ਚ ਗਰਦਾਰ ਨੇ ਚਾਹੇ ਉਹਨਾਂ 'ਚ ਲਾਲਚੀ ਨੇ ਚਾਹੇ ਉਹਨਾਂ 'ਚ ਡਾਕੂ ਨੇ ਜਦੋਂ ਪੰਜਾਬ ਦੀ ਜਦੋਂ ਵੰਡ ਹੋਈ ਹੈ ਨਾ ਉਹ ਦੋ ਜਿਹੜਾ ਕਤਲਗਾਰਤ ਕਰਨ ਵਾਲਾ ਤਬਕਾ ਆ ਉਹ ਉਸ ਸਮੇਂ ਦਾ ਉਹ ਤਬਕਾ ਹੈ ਜਾਂ ਤਾਂ ਕੋਈ ਸਿਆਸਤਦਾਨਾਂ ਵੱਲੋਂ ਮੈਨਿਪੂਲੇਟਡ ਲੋਕ ਸੀ ਜਾਂ ਉਹਦੇ ਇਲਾਵਾ ਦੂਸਰਾ ਵੱਡਾ ਤਬਕਾ ਉਹਨਾਂ ਲੋਕਾਂ ਦਾ ਹੈ ਜਿਹੜੇ ਕੀ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਜਿਹੜੇ ਅੰਗਰੇਜ਼ ਦੇ ਸਮੇਂ ਤੋਂ ਐਕਟਿਵ ਸੀ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਤੁਸੀਂ ਕਿਸੇ ਵੀ ਪੁਰਾਣੇ ਮੁਸਲਮਾਨ ਬੁੱਢੇ ਨੂੰ ਸਰਦਾਰ ਬੁੱਢੇ ਨੂੰ ਕਿਸੇ ਬਾਉ ਜੀ ਨੂੰ ਪੁੱਛੋ ਤੇ ਉਹਨਾਂ ਦੀ ਕਹਾਣੀ 'ਚ ਇਹ ਗੱਲ ਬਿਲਕੁਲ ਸੇਮ ਹੈ ਕਿ ਸਾਡਾ ਗਵਾਂਡੀ ਸਾਨੂੰ ਆਪਣੇ ਘਰ ਬਚਾ ਕੇ ਲੈ ਗਿਆ ਮਾਰਨ ਕੋਣ ਆਇਆ ਫਿਰ ਯਾਨੀ ਮਾਰਨ ਜਿਹੜੇ ਆਏ ਅਸੀਂ ਨਹੀਂ ਜਾਣਦੇ ਪਤਾ ਨਹੀਂ ਬਾਹਰਲੇ ਪਿੰਡੋਂ ਆਇਸ ਇਸ ਲਈ ਇਸ ਗੱਲ ਨੂੰ ਜ਼ਿਹਨ ਨਸ਼ੀਨ ਕਰਨਾ ਚਾਹੀਦਾ ਹੈ ਹਮੇਸ਼ਾ ਕਿ ਜਿਹੜੇ ਜਗ੍ਹਾ ਪਰ ਰਹਿਨੇ ਆ ਜਿੱਥੇ ਵੀ ਆਪਾਂ ਵਸਦੇ ਪਏ ਆ ਉੱਥੇ ਐਸੇ ਸ਼ਰਾਰਤੀ ਅੰਸਰਾਂ ਦੀ ਮੌਜੂਦਗੀ ਜਿਹੜੀ ਹੈ ਉਹ ਕੌਮਾਂ ਲਈ ਨੁਕਸਾਨਦੇ ਹੁੰਦੀ ਹੈ ਔਰ ਉਸ ਵੇਲੇ ਜਦ ਲੋਕੀ ਪੈਦਲ ਆਏ ਬਹੁਤ ਸਾਰੇ ਲੋਕ ਤੁਹਾਨੂੰ ਪਤਾ ਹੈ ਹਾਈਵੇ ਨੂੰ ਇਸਤੇਮਾਲ ਨਹੀਂ ਕੀਤਾ ਗਿਆ ਪੂਰੀ ਜਿਹੜੀ ਪਾਰਟੀਸ਼ਨ ਦੇ ਵੇਲੇ ਵਟਵਾਰੇ ਦੇ ਵੇਲੇ ਆਬਾਦੀਆਂ ਦਾ ਤਬਾਦਲਾ ਜਿਹੜਾ ਹੋਇਆ ਅਕਸਰ ਲੋਕ ਜਾਨ ਬਚਾ ਕੇ ਖੱਤਿਆਂ ਚੋਂ ਆਏ ਖੇਤ ਚ ਚੱਲਣਾ ਸੌਖਾ ਨਹੀਂ ਹੈ ਸੜਕ ਤੇ ਤੁਰਨਾ ਵੀ ਔਖਾ ਹੈ ਉਸ ਤੋਂ ਬਾਅਦ ਕੱਚੀ ਮਿੱਟੀ ਦੇ ਵਿੱਚ ਤੁਰਨਾ ਨੰਗੇ ਪੈਰੀ ਤੁਰਨਾ ਬਰਸਾਤ ਦਾ ਬਰਸਾਤ ਦੇ ਵਿੱਚ ਤੁਰਨਾ ਕਈਆਂ ਨੂੰ ਸਾਪਾਂ ਨੇ ਡੰਕ ਲਿਆ ਕੋਈ ਨਾਲਿਆਂ ਚ ਡਿੱਗ ਗਿਆ ਕੋਈ ਕਿ ਤੇਜ਼ ਪਾਣੀ ਚ ਬਹਿ ਗਿਆ ਕੋਈ ਕਿਤੇ ਕੋਈ ਕਿਤੇ ਖੂਹ ਪਾਣੀ ਚ ਸੀਗਾ ਅੰਦਰ ਡੁੱਬ ਗਿਆ ਨਿਕਲ ਹੀ ਨਹੀਂ ਸਕਿਆ ਤੇ ਇਹ ਇੱਕ ਬੜਾ ਹੀ ਦਰਦਨਾਕ ਜਿਹੜਾ ਹੈ ਇਹ ਦੌਰ ਜਿਹੜਾ ਹੈ ਗੁਜ਼ਰਿਆ ਹੈ ਔਰ ਦੋਨੋ ਪਾਸੇ ਦੇ ਲੋਕਾਂ ਨੇ ਇਸ ਦਰਦ ਨੂੰ ਹੰਡਾਇਆ ਮੈਂ ਸਮਝਦਾ ਸ਼ਾਇਦ ਉਹ ਦਰਦ ਨੂੰ ਹੰਡਾਣ ਦੇ ਬਾਅਦ ਹੀ ਆਪਾਂ ਇਸ ਅੱਜ ਨੌਬਤ ਤੇ ਉੱਤੇ ਪਹੁੰਚੇ ਹਾਂ ਕਿ ਅਸੀਂ ਉਸ ਤਕਲੀਫ ਨੂੰ ਸਮਝਦੇ ਹਾਂ ਔਰ ਉਸ ਤਕਲੀਫ ਨੂੰ ਸਮਝਣ ਤੋਂ ਬਾਅਦ ਅਸੀਂ ਇੱਕ ਦੂਜੇ ਨਾਲ ਗੱਲ ਵਖੜੀ ਹੀ ਪਾਈ ਹੈ ਤਾਨੇ ਨਹੀਂ ਦਿੱਤੇ ਤੁਸੀਂ ਇਸ ਪੂਰੇ ਐਪੀਸੋਡ ਦੇ ਵਿੱਚ ਇਹ ਵੀ ਗੱਲ ਦੇਖੋਗੇ ਇਹ ਪੂਰਾ ਜੋ ਵਰਤਾਵਾ ਹੋਇਆ ਇਸ ਪੂਰੇ ਜੋ ਘਟਨਾਕਰਮ ਦੇ ਵਿੱਚ ਅੱਗੇ ਜਾ ਕੇ ਜਿਹੜੀਆਂ ਦਹਾਈਆਂ ਗੁਜ਼ਰੀਆਂ 1955 56 65 70 75 ਹਾਲਾਂਕਿ ਦੋਨੋਂ ਦੇਸ਼ਾਂ ਦੀ ਲੜਾਈ ਰਹੀ ਹੈ ਲੇਕਿਨ ਪੰਜਾਬੀਆਂ ਨੇ ਇੱਕ ਦੂਜੇ ਨੂੰ ਤਾਨੇ ਨਹੀਂ ਮਾਰੇ ਪੰਜਾਬੀਆਂ ਨੇ ਇੱਕ ਦੂਜੇ ਨੂੰ ਮਿਹਣੇ ਨਹੀਂ ਦਿੱਤੇ ਪੰਜਾਬੀ ਫਿਰ ਵੀ ਜਿਆਦਾ ਇੱਕ ਦੂਜੇ ਨੂੰ ਮਿਲੇ ਭਾਵੇਂ ਸਾਤ ਸਮੁੰਦਰ ਪਾਰ ਵੀ ਮਿਲੇ ਹਨ ਤੇ ਉਹ ਜੱਫੀ ਪਾ ਕੇ ਮਿਲੇ ਰੋ ਕੇ ਮਿਲੇ ਕਿ ਯਾਰ ਅਸੀਂ ਇਕੱਠੇ ਰਹਿੰਦੇ ਸੀ ਸਾਡੇ ਨਾਲ ਕੀ ਹੋ ਗਿਆ ਹੁਣ ਵੀ ਕਿ ਜਦਸਾਂ ਨੂੰ ਪਤਾ ਲੱਗਾ ਵੀ ਕੋਈ ਸਾਡੇ ਦਾਦੇ ਦਾ ਦੋਸਤ ਹੈ ਪਰਦਾਦੇ ਦਾ ਦੋਸਤ ਹੈ ਆਪਣਾ ਪਿੰਡ ਦੇਖਣ ਲਈ ਆਇਆ ਆਪਣਾ ਸ਼ਹਿਰ ਦੇਖਣ ਲਈ ਆਇਆ ਤੇ ਸਾਰੇ ਦਾ ਸਾਰਾ ਮੱਲਾ ਹੀ ਉਹਨੂੰ ਤਲੀਆਂ ਦੇ ਉੱਤੇ ਚੱਕ ਲੈਂਦਾ ਚਾਹੇ ਉਧਰੋਂ ਇੱਧਰ ਆਵੇ ਭਾਵੇਂ ਇੱਧਰੋਂ ਉਧਰ ਦੇਖਣ ਲਈ ਜਾਵੇ ਤੇ ਫਿਰ ਇਹ ਇਹੋ ਤਾਂ ਪੰਜਾਬੀਆਂ ਦੀ ਆਤ ਤਾਂ ਜਿਨ੍ਹਾਂ ਨੇ ਦੁਸ਼ਮਣ ਦੀ ਅੱਖਾਂ ਜੇ ਸਾਨੂੰ ਰੜਕਾਇਆ ਤੇ ਸਾਨੂੰ ਮਰਵਾਇਆ ਬਾਅਦ ਚ ਇਹੀ ਜਿਹੜੀਆਂ ਆਦਤਾਂ ਸੀਗੀਆਂ ਨਾ ਗੱਲ ਬਕੜੀ ਵਾਲੀਆਂ ਜੁਰਰਤ ਵਾਲੀਆਂ ਹਿੰਮਤ ਵਾਲੀਆਂ ਪੈਸੇ ਦੀ ਜਿਆਦਾ ਖਰਚਣ ਵਾਲੀਆਂ ਦੁਸ਼ਮਣ ਦੇ ਨਾਲ ਡੱਟ ਕੇ ਲੜਨ ਵਾਲੀਆਂ ਇਹੀ ਆਦਤਾਂ ਕਰਕੇ ਤਾਂ ਵੱਡੇ ਲੀਡਰਾਂ ਨੂੰ ਲੱਗਿਆ ਦੇਸ਼ ਦੇ ਕਿ ਯਾਰ ਅਗਰ ਇਹ ਇੱਥੇ ਰਹੇ ਤੇ ਫਿਰ ਅਸੀਂ ਕਿੱਥੇ ਜਾਣਾ ਫਿਰ ਅਸੀਂ ਨਹੀਂ ਇੱਥੇ ਰਹਿਣਾ ਤੇ ਇਸੇ ਕਰਕੇ ਇਹ ਦੁਖਾਂਤ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਆ ਪੰਜਾਬ ਜਿੱਥੇ ਤੋੜਿਆ ਗਿਆ ਬੰਗਾਲ ਵੀ ਨਾਲੋਂ ਨਾਲ ਤੋੜਿਆ ਗਿਆ ਬੰਗਾਲ ਦੀ ਤਾਂ ਸ਼ੁਰੂਆਤ ਤੋੜਨ ਦੀ 1905 ਤੋਂ ਹੀ ਹੋ ਜਾਂਦੀ ਹੈ ਵੀ ਉਦੋਂ ਹੀ ਈਸਟ-ਵੈਸਟ ਇਹਨਾਂ ਨੇ ਬੰਗਾਲ ਬਣਾ ਦਿੱਤਾ ਸੀ ਜਦ ਕਿ ਮੈਨੂੰ ਲੱਗਦਾ ਉਸ ਸਮੇਂ ਲੋੜ ਹੀ ਨਹੀਂ ਸੀਗੀ ਵੀ ਈਸਟ-ਵੈਸਟ ਬੰਗਾਲ ਕਿਉਂਕਿ ਬੰਗਾਲ ਜਿਹੜਾ ਉਹ ਵੀ ਇਕੱਠਾ ਹੋ ਕੇ ਲੜ ਰਿਹਾ ਸੀ ਉਹਨੂੰ ਪਹਿਲਾਂ ਅਲੱਗ ਕਰਤਾ ਫਿਰ ਉਹੀ ਮਾਈਂਡਸੈਟ ਇੱਥੇ ਆਇਆ ਪੰਜਾਬ ਦੇ ਵਿੱਚ ਬਿਲਕੁਲ ਮੌਲਾਨਾ ਹਬੀਬੁਰਹਿਮਾਨ ਲੁਧਿਆਣਵੀ ਨੇ ਇੱਕ ਗੱਲ ਲਿਆਕਤ ਅਲੀ ਖਾਨ ਨੂੰ ਕਹੀ ਸੀ ਵੀ ਇਹ ਜਿਹੜਾ ਪਾਕਿਸਤਾਨ ਤੁਸੀਂ ਲੈਣੇ ਪਏ ਉਹ ਨਾ ਜਿਹਦੇ ਅੰਦਰ ਆਪਸ ਦੇ ਵਿੱਚ 2000 ਕਿਲੋਮੀਟਰ ਦਾ ਫਰਕ ਹੈ ਜਿਆਦਾ ਦਿਨ ਆਪਸ ਵਿੱਚ ਜੁੜ ਕੇ ਨਹੀਂ ਰਹੇ ਸੀ ਉਹ ਫਿਰ ਹੋਇਆ ਕਿ ਆਖਿਰ ਬੰਗਲਾਦੇਸ਼ ਬਣ ਗਿਆ ਉਹਦੀ ਸਥਾਪਨਾ ਜਿਹੜੀ ਹੈ ਬਾਅਦ ਦੇ ਵਿੱਚ ਹੋ ਗਈ ਤੇ ਇਹ ਇਸ ਵੰਡ ਦਾ ਇੱਕ ਨੁਕਸਾਨ ਇਹ ਵੀ ਹੋਇਆ ਕਿ ਇਹ ਦੇਖੋ ਪਿਛਲੇ 77 ਸਾਲਾਂ ਤੋਂ ਅਸੀਂ ਆਪਸ ਦੇ ਵਿੱਚ ਹੀ ਲੜਦੇ ਪਏ ਹਾਂ ਆਪਸ ਹੀ ਲੜਨੇ ਜਿਹੜਾ ਪੈਸਾ ਡਿਵੈਲਪਮੈਂਟ ਤੇ ਲੱਗਣਾ ਸੀ ਕਿੰਨੇ ਐਸੇ ਮੁਲਕ ਹੈ ਇਸ ਵੇਲੇ ਦੁਨੀਆ ਦੇ ਵਿੱਚ ਜਿਹੜੇ ਪ੍ਰਗਤੀਸ਼ੀਲ ਹੈ ਲੇਕਿਨ ਉਹਨਾਂ ਕੋ ਉਹਨਾਂ ਕੋ ਮਿਲਟਰੀ ਨਹੀਂ ਹੈ ਉਹ ਕਹਿੰਦੇ ਲੜਨਾ ਕਿਤੇ ਨਾਲ ਗਵਾਂਡੀ ਤਾਂ ਕੋਈ ਹੈ ਨਹੀਂ ਐਸੇ ਜਿਹੜੇ ਨਾਲ ਅਸੀਂ ਲੜੀਏ ਤੇ ਸਾਡਾ ਗਵਾਂਡੀ ਐਸਾ ਖਰਾਬ ਨਿਕਲਿਆ ਭਾਵੇਂ ਸ਼ਰੀਕਾ ਹੀ ਸਮਝ ਲਓ ਹੁਣ ਸ਼ਰੀਕਾ ਹੀ ਸ਼ਰੀਕਾ ਹੀ ਕਹੂੰਗਾ ਮੈਂ ਹੁਣ ਉਹ ਗਵਾਂਡੀ ਐਸਾ ਖਰਾਬ ਨਿਕਲਿਆ ਕਿ ਅੱਧੀ ਜ਼ਿੰਦਗੀ ਦਾ ਬਸ ਈ ਸੀ ਚੱਕਰ 'ਚ ਰਹਿ ਗਈ ਵੀ ਇਹ ਬਦਮਾਸ਼ੀ ਨਾ ਕਰੇ ਸਾਡੇ ਘਰ ਰਫੜਨਾ ਪਾ ਦੇਵੇ ਸਾਡੇ ਬੰਦੇ ਨਾ ਮਾਰ ਦੇਵੇ ਸਾਡੇ ਤੇ ਹਮਲਾ ਨਾ ਕਰ ਦੇਵੇ ਕੀ ਸਮਝੋ ਇਸ ਚੱਕਰ ਦੇ ਵਿੱਚ ਅੱਧਾ ਪੈਸਾ ਤਾਂ ਉਹਦੇ ਤੇ ਹੀ ਖਰਚੀ ਜਾਂਦੇ ਉਹ ਵੀ ਬਹਾਨਾ ਬਣਾ ਕੇ ਅੱਧਾ ਪੈਸਾ ਸਾਡੇ ਤੇ ਹੀ ਕਹਿੰਦਾ ਖਰਚੀ ਜਾਂਦਾ ਵੀ ਤੁਸੀਂ ਇੱਧਰ ਨਾ ਵੜ ਜਿਓ ਕਿਤੇ ਤਾਂ ਨੂੰ ਰੋਕਣ ਦੇ ਲਈ ਖਰਚਦੇ ਲੇਕਿਨ ਕਿ ਜਿੱਥੇ ਤੱਕ ਵੀ ਤੁਸੀਂ ਇਸ ਵਟਵਾਰੇ ਨੂੰ ਅਗਰ ਐਨਾਲਾਈਜ਼ ਕਰੋਗੇ ਤੇ ਇਹਦਾ ਫਾਇਦਾ ਘੱਟ ਹੋਇਆ ਨੁਕਸਾਨ ਜਿਹੜਾ ਉਹ ਜ਼ਿਆਦਾ ਆ। ਅਖੰਡ ਭਾਰਤ ਵੀ ਟੁੱਟਿਆ ਤੇ ਮੈਂ ਕਹਿੰਦਾ ਸੀ ਵੀ ਅਖੰਡ ਭਾਰਤ ਹੈ ਹੁਣ ਹੁਣ ਵੀ ਕਈ ਵਾਰੀ ਗੱਲਾਂ ਕਰਨ ਲੱਗ ਜਾਂਦੇ ਵੀ ਅਖੰਡ ਭਾਰਤ ਸਾਨੂੰ ਚਾਹੀਦਾ ਪਰ ਤੁਸੀਂ ਆਪ ਕਹੇ ਵੀ ਗਵਾਂਡੀ ਸਾਡਾ ਜਿਹੜਾ ਉਹ ਕਿਤੇ ਨਾ ਕਿਤੇ ਕੁਛ ਨਾ ਪਸਾਰ ਉਹਦਾ ਅਸਲ ਜੀ ਪਤਾ ਕਿ ਗਵਾਂਡੀ ਮਾੜਾ ਕਾਤੇ ਹਨ ਉਧਰ ਕੱਲੇ ਪੰਜਾਬੀ ਨਹੀਂ ਹੈਗੇ ਪੰਜਾਬੀਆਂ ਤੋਂ ਇਲਾਵਾ ਹੋਰ ਕਿੰਨੀਆਂ ਕੌਮਾਂ ਉਸ ਮੁਲਕ ਦੇ ਵਿੱਚ ਮੌਜੂਦ ਹੈ ਜਿਹੜੀਆਂ ਉੱਥੇ ਦੀ ਪਾਰਲੀਮੈਂਟ ਚ ਉੱਥੇ ਦੀ ਸੱਤਾ ਦੇ ਵਿੱਚ ਜੇ ਤਾਂ ਕੱਲੇ ਪੰਜਾਬੀ ਹੁੰਦੇ ਆਪਾਂ ਕਹਿੰਦੇ ਨਾ ਵੀ ਕੱਲੇ ਪੰਜਾਬੀ ਉਧਰ ਹੈ ਪੰਜਾਬੀ ਇੱਧਰ ਹੈ ਤੇ ਬਹਿ ਕੇ ਸਮਝਾ ਲੈਂਦੇ ਕਿ ਭਾਈ ਆਪਸ ਚ ਰਫੜਨੀ ਪਈਦਾ ਆਪਣਾ ਆਪਣਾ ਕੰਮ ਕਰੋ ਹੁਣ ਸਾਨੂੰ ਪਤਾ ਹੈ ਕਿ ਉੱਥੇ ਕੱਲੇ ਪੰਜਾਬੀ ਨਹੀਂ ਹੈਗੇ ਉੱਥੇ ਵੀ ਪੰਜਾਬੀਆਂ ਜਿੱਦਾਂ ਪੰਜਾਬੀਆਂ ਦੇ ਉੱਤੇ ਕੋਈ ਹੋਰ ਮੁਸਲਤ ਹੈ ਉਹ ਵੀ ਉਹਦੇ ਕਹਿਣ ਦੇ ਉੱਤੇ ਜਿਹੜੇ ਆ ਉਹ ਚੱਲਣ ਵਾਲੇ ਹੈ ਤੁਸੀਂ ਇੱਕ ਗੱਲ ਕਹਿ ਰਹੇ ਸੀ ਵੀ ਔਰਤਾਂ ਨਾਲ ਵੀ ਬਹੁਤ ਮਾੜਾ ਆਇਆ ਕਤਲੋਗਰਤ ਹੋਈ ਇਹ ਕਈ ਦੇਖੋ ਉਸ ਤੋਂ ਦੇ ਜੇ ਡਾਕੂਮੈਂਟਸ ਆਪਾਂ ਦੇਖੀਏ ਤਾਂ ਤੁਸੀਂ ਆਪ ਕਹਿੰਦੇ ਹੋ ਵੀ ਉਹਦਾ ਕੋਈ ਸਰਵੇ ਨਹੀਂ ਕਰਾਇਆ ਗਿਆ ਪਰ ਜਿੰਨਾ ਇਤਿਹਾਸਕਾਰਾਂ ਨੇ ਲਿਖਿਆ ਉਹ ਕਹਿੰਦੇ ਆ ਵੀ ਲਗਭਗ ਜਿਹੜਾ ਲੱਖ ਕੋੜਤਾ ਨਾਲ ਜਿਹੜਾ ਉਹ ਜ਼ਬਰਜਨਾਹ ਹੋਇਆ ਰੇਪ ਹੋਇਆ ਪੰਜਾਬੀ ਪਹਿਲੀ ਤਾਂ ਗੱਲ ਵੀ ਇਹੋ ਜਿਹੀਆਂ ਚੀਜ਼ਾਂ ਕਰ ਵੀ ਸਕਦੇ ਸੀਗੇ ਸੋਚ ਵੀ ਸਕਦੇ ਸੀਗੇ ਅਮ੍ਰਿਤਪ੍ਰੀਤਮ ਨੇ ਤਾਂ ਹੀ ਉਹ ਦਿਖਾ ਗਿਆ ਨਾ ਕਿ ਮੈਂ ਬਾਰਾਸ਼ਾ ਨੂੰ ਵਾਜਾ ਮਾਰੀ ਵੀ ਕਿਤੇ ਇੱਕ ਤੀਰ ਹੋਈ ਸੀ ਤੂੰ ਵੈਣ ਲਿਖ ਲੈ ਕੇ ਹੱਥ ਚੱਕੀ ਪਈ ਸੀ ਅੱਜ ਲੱਖਾਂ ਧੀ ਰੋਂਦੀਆਂ ਪਈਆਂ ਨੇ ਤੇ ਉਹ ਗੱਲ ਇਹੀ ਹੈ ਹਕੀਕਤ ਦੇ ਵਿੱਚ ਕਿ ਜਦੋਂ ਇਹ ਵੰਡ ਕੀਤੀ ਗਈ ਉਦੋਂ ਇਹ ਪ੍ਰੀਪਲਾਨ ਸੀ ਆਮ ਜਨਤਾ ਲਈ ਪ੍ਰੀਪਲਾਨ ਨਹੀਂ ਸੀ ਲੇਕਿਨ ਜਿਹੜਾ ਲੋਕਾਂ ਨੇ ਵੰਡ ਕਰਵਾਈ ਉਹਨਾਂ ਨੂੰ ਸਭ ਪਤਾ ਸੀ ਕਿ ਸਟੈਪ ਬਾਈ ਸਟੈਪ ਉਹ ਕੀ ਕਰਨ ਲਈ ਜਾ ਰਹੇ ਹੈ ਔਰ ਉਹ ਕਮਾਨ ਜਿਹੜੀ ਸੀ ਬਦਕਿਸਮਤੀ ਦੇ ਨਾਲ ਪੰਜਾਬੀਆਂ ਦੇ ਹੱਥ ਦੇ ਵਿੱਚ ਨਹੀਂ ਸੀ ਇਸ ਗੱਲ ਨੂੰ ਤੁਸੀਂ ਇਤਿਹਾਸ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ ਔਨ ਰਿਕਾਰਡ ਵੀ ਤਲਾਸ਼ ਕਰ ਸਕਦੇ ਹੋ ਕਿ ਸਾਡੇ ਜਿਹੜੇ ਡਿਵੀਜ਼ਨ ਵੰਡੇ ਗਏ ਸਾਡੀ ਜਿਹੜੀ ਵੰਡ ਹੋਈ ਪਈ ਹੈ ਉਹ ਪੰਜਾਬੀਆਂ ਦੇ ਹੱਥ ਦੇ ਵਿੱਚ ਨਹੀਂ ਸੀਗੀ ਪੰਜਾਬ ਨੂੰ ਤਾਂ ਬਸ ਇੱਕ ਮੋਹਰਾ ਬਣਾ ਕੇ ਉਹਦਾ ਇਸਤੇਮਾਲ ਕੀਤਾ ਗਿਆ ਅਗਰ ਉਹ ਪੰਜਾਬੀਆਂ ਦੇ ਹੱਥ ਚ ਹੁੰਦੀ ਤੇ ਸ਼ਾਇਦ ਅਗਰ ਇਹ ਵੰਡ ਕਰਨੀ ਮੈਂ ਸਮਝਦਾ ਅਗਰ ਉਹਨਾਂ ਨੂੰ ਜ਼ਰੂਰੀ ਵੀ ਲੱਗਦੀ ਸੀਗੀ ਤੇ ਇਹਨੂੰ ਡਿਸਪੀਸਪਲਨ ਦੇ ਵਿੱਚ ਵੀ ਕੀਤਾ ਜਾ ਸਕਦਾ ਸੀ ਬਕਾਇਦਾ ਲਿਸਟਾਂ ਬਣਾ ਕੇ ਕਾਇਦੇ ਕਾਨੂੰਨ ਦੇ ਤਹਿਤ ਵੀ ਹੋ ਸਕਦਾ ਸੀਗਾ ਇੱਕ ਤਰ੍ਹਾਂ ਅਫਰਾ ਤਫਰੀ ਫੈਲਾਣੀ ਇੱਕ ਮੌਬ ਨੂੰ ਇਕੱਠਾ ਕਰਨਾ ਔਰ ਇੱਕ ਦੂਸਰਿਆਂ ਦੇ ਖਿਲਾਫ ਪੜਕਾਣਾ ਫਿਰ ਲੋਕਾਂ ਨੂੰ ਸ਼ੈਲਟਰ ਪ੍ਰਦਾਨ ਕਰਨਾ ਫਿਰ ਇੱਕ ਦੂਜੇ ਨੂੰ ਮਾਰਨ ਦੀ ਪ੍ਰੇਰਣਾ ਦੇਣੀ ਤੇ ਇਹ ਸਭ ਕੁਝ ਪ੍ਰੀਪਲਾਨ ਹੈ ਪ੍ਰੀਪਲਾਨ ਨਹੀਂ ਸਿਕਾ ਸਰਕਾਰ ਨੇ ਬਾਅਦ ਚੋਂ ਕੁਝ ਕੀਤਾ ਉਸ ਸਮੇਂ ਤਾਂ ਪਤਾ ਹੀ ਨਹੀਂ ਕਿ ਕੀ ਕੀਤਾ ਬਾਅਦ ਚੋਂ ਜਿਹੜੇ ਸ਼ੈਲਟਰਸ ਹੋਮਸ ਵਗੈਰਾ ਯਾ ਰਿਫਿਊਜੀਸ ਰੱਖੇ ਉਦੋਂ ਵੀ ਉਹਨਾਂ ਨੇ ਕੁਝ ਅੱਜ ਦਾ ਕੰਮ ਕੀਤਾ ਸਰਕਾਰ ਕੋਈ ਇਦਾਂ ਹੈ ਨਾ ਜਿਹੜੀਆਂ ਸਮੇਂ-ਸਮੇਂ ਸਿਰ ਸਿਰਫ ਦੋਨੋਂ ਪੰਜਾਬਾਂ 'ਚ ਉਦੋਂ ਸਰਕਾਰਾਂ ਆਈਆਂ ਉਦੋਂ ਜਿਹੜੇ ਉਸ ਵੇਲੇ ਦੇ ਸਾਡੇ ਜਿਹੜੇ ਪੁਰਖੇ ਸੀਗੇ ਉਹਨਾਂ ਦੀ ਬੜੀ ਇਹ ਕੋਸ਼ਿਸ਼ ਰਹੀ ਜਿੱਦਾਂ ਧੀਆਂ ਨੂੰ ਵਾਪਸ ਭੇਜਿਆ ਉਹਨਾਂ ਦੀ ਕੋਸ਼ਿਸ਼ ਰਹੀ ਕਿ ਇੱਕ ਦੂਜੇ ਦੇ ਜਿਹੜੇ ਬੱਚੇ ਸਾਡੇ ਪਿੰਡਾਂ 'ਚ ਰਹਿ ਗਏ ਉਹਨਾਂ ਨੂੰ ਵਾਪਸ ਕੀਤਾ ਜਾਵੇ ਕਿਉਂਕਿ ਉਸ ਵੇਲੇ ਬੜੀ ਹੱਦ ਤੱਕ ਇਨਸਾਨੀਅਤ ਜੇਡੀਸੀ ਉਂ ਜ਼ਿੰਦਾ ਸੀ ਜ਼ਿੰਦਾ ਸੀ ਬੜੀ ਹੱਦ ਤੱਕ ਇਹ ਕੰਮ ਕੀਤਾ ਗਿਆ ਸ਼ੁਰੂ ਦੇ ਸਾਲਾਂ ਦੇ ਵਿੱਚ ਕਈ ਲੋਕੀ ਆਏ ਆਪਣੇ ਆਪਣੇ ਵਾਪਸ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਦੀ ਅਮਾਨਤਾਂ ਦੱਬੀਆਂ ਹੋਈਆਂ ਸੀ ਜਾਂ ਕੋਈ ਚੀਜ਼ ਰੱਖੀ ਹੋਈ ਸੀ ਉਹ ਜਦੋਂ ਹੱਲੇ ਖਤਮ ਹੋ ਗਿਆ ਇੱਕ ਦੂਜੇ ਤੋਂ ਲੈ ਕੇ ਵੀ ਗਏ ਐਸੀ ਗੱਲ ਨਹੀਂ ਅਗਰ ਤੁਸੀਂ ਇਸ ਪੂਰੇ ਦੁਕਾਨ ਦੇ ਵਿੱਚ ਮੁਹੱਬਤ ਦੀਆਂ ਕਹਾਣੀਆਂ ਲੱਭੋਗੇ ਤੇ ਉਹ ਵੀ ਕਈ ਲੱਖ ਮਿਲਣਗੀਆਂ ਹਾਂ ਲੇਕਿਨ ਉਹ ਮੁਹੱਬਤ ਦੀਆਂ ਕਹਾਣੀਆਂ ਦਾ ਮੁੱਲ ਤਾਂ ਅਸੀਂ ਬਹੁਤ ਉੱਚਾ ਧਾਰਿਆ ਹੈ ਨਾ ਜੀ ਉਹ ਵਾਲੀ ਮੁਹੱਬਤ ਦਾ ਇਜ਼ਹਾਰ ਕਰਨ ਲਈ ਪਹਿਲਾਂ ਤਾਂ ਲੁੱਟਣਾ ਪਿਆ ਪਹਿਲਾਂ ਤਾਂ ਕਤਲੋਗਾਰਤ ਹੋਈ ਪਹਿਲਾਂ ਬਲਤਕਾਰ ਹੋਏ ਪਹਿਲਾਂ ਅੱਗਾਂ ਲਾ ਦਿੱਤੀਆਂ ਗਈਆਂ ਪਹਿਲਾਂ ਧਰਮਸਥਾਨ ਉਜੜ ਗਏ ਉਸ ਤੋਂ ਬਾਅਦ ਉਹ ਮੁਹੱਬਤ ਦਾ ਇਜ਼ਹਾਰ ਹੋਇਆ ਨਾ ਉਹ ਕਹਾਣੀਆਂ ਮਿਲਦੀਆਂ ਠੀਕ ਹੈ ਲੇਕਿਨ ਉਹਨਾਂ ਕਹਾਣੀਆਂ ਦਾ ਵजूद ਕਿੱਦਾਂ ਬਣਿਆ ਉਹ ਵजूद ਜਿਹੜਾ ਉਹ ਜ਼ੁਲਮ ਦੇ ਉੱਤੇ ਬਣਿਆ ਗਿਆ ਤੁਸੀਂ ਇੱਥੇ ਸੀਗੇ ਤੁਹਾਡਾ ਪਰਿਵਾਰ ਇੱਥੇ ਹੀ ਸੀ ਤੁਹਾਡੇ ਪਰਿਵਾਰ ਨੇ ਇੱਥੋਂ ਜਾਣ ਤੋਂ ਮਨਾ ਕਰਤਾ ਤੁਹਾਡੇ ਪਰਿਵਾਰ ਦੇ ਜਾਂ ਤੁਹਾਡੇ ਕਿਸੇ ਨੇੜਲੇ ਕਿਸੇ ਰਿਸ਼ਤੇਦਾਰਾਂ ਨੂੰ ਤੱਕੇ ਨਾਲ ਇੱਥੋਂ ਭੇਜਣ ਦੀ ਕੋਸ਼ਿਸ਼ ਕੀਤੀ ਗਈ ਸੀ ਨਹੀਂ ਐਦਾਂ ਹੈ ਕਿ ਸਾਰੇ ਹੀ ਪਰਿਵਾਰ ਨੂੰ ਤੱਕੇ ਨਾਲ ਉਸ ਵੇਲੇ ਦੇ ਡਿਪਟੀ ਕਮਿਸ਼ਨਰ ਨੇ ਆਰਡਰ ਦਿੱਤਾ ਵੀ ਗੱਡੀਆਂ ਤਿਆਰੇ ਜਾਓ ਉਸ ਵੇਲੇ ਕਿ ਲੁਧਿਆਣੇ ਬਹੁਤ ਮਸ਼ਹੂਰ ਸਰਦਾਰ ਫੈਮਿਲੀ ਸੀ ਬਾਪੂ ਬਚਨ ਸਿੰਘ ਤੇ ਉਹਨਾਂ ਨੇ ਕਿਹਾ ਵੀ ਮੈਂ ਮੌਲਾਨਾ ਹਵੀਰਮਾਨ ਲੁਧਿਆਣਵੀ ਦੇ ਨਾਲ ਇਹ ਨਹੀਂ ਜਾਣਾ ਚਾਹੁੰਦੇ ਤੇ ਮੈਂ ਇਹਨਾਂ ਦੇ ਨਾਲ ਖੜਾ ਹਾਂ ਤੇ سرسکندر حیات خان मुख्यमंत्री ਜਿਹੜਾ ਸੀਗਾ ਉਧਰਲੇ ਪੰਜਾਬ ਦਾ ਹੋ ਗਿਆ ਤੇ ਉਸ ਵੇਲੇ ਹਾਲਾਤ ਦਿਨੋ ਦਿਨ ਐਸੇ ਵਿਗੜਨੇ ਲੱਗੇ ਕਿ ਜਿੰਨੇ ਵੀ ਲੋਕ ਇੱਥੇ ਸੀਗੇ ਖਾਸ ਕਰ ਜਿਹੜੇ ਮੁ슬ਮਾਨ ਸੀ ਉਹਨਾਂ ਨੂੰ ਪਾਕਿਸਤਾਨ ਮਾਈਗ੍ਰੇਟ ਹੋਣਾ ਹੀ ਪਿਆ ਹੋਣਾ ਹੈ। ਔਰ ਐਨੇ ਹਾਲਾਤ ਵਿਗੜੇ ਕਿ ਜਿਹੜੇ ਲੋਕ ਬਾਹਰੋਂ ਆ ਰਹੇ ਸੀਗੇ